ਕੁਝ ਲੋਕਾਂ ਵੱਲੋਂ, ਦੁਕਾਨਦਾਰਾਂ ਵੱਲੋਂ ਸਟੋਰ ਕਰਕੇ ਜਿਹੜੇ ਪਟਾਕੇ ਨੇ ਉਹ ਸੇਲ ਕੀਤੇ ਜਾਂਦੇ ਨੇ, ਬਾਜ਼ਾਰ ਦੇ ਵਿੱਚ ਵੀ ਕਾਫੀ ਇਹ ਚੀਜ਼ ਨਜ਼ਰ ਆਉਂਦੀ ਹੈ।
ਜਿਹੜੇ ਕਿ ਕਲੀਅਰ ਡੀਸੀ ਸਾਹਿਬ ਵੱਲੋਂ ਇੰਸਟਰਕਸ਼ਨ ਹੈ, ਜਿਹੜੇ ਪਟਾਕੇ ਵੇਚਣ ਲਈ ਜਗ੍ਹਾ ਜਿਹੜੀ ਹਾਂ ਦਾ ਨਾਰਾ ਦੇ ਸਾਹਮਣੇ ਗਰਾਊਂਡ ਹੈਗੀ ਆਰਮੀ ਦੀ, ਉੱਥੇ ਦਿੱਤੀ ਗਈ ਹੈ, ਉੱਥੇ ਵਿਕਣਗੇ। ਫਿਰ ਵੀ ਜੇ ਕੋਈ ਹੁੰਦਾ ਫਿਰ ਜੋ ਬਣਦੀ ਕਾਰਵਾਈ ਕੀਤੀ ਜਾਏਗੀ। ਪਹਿਲੇ ਵੀ ਅਸੀਂ ਆਲਰੇਡੀ 5 ਤੋਂ 6 ਪਰਚੇ ਦੇ ਚੁੱਕੇ ਹਾਂ, ਜਿਹੜੇ ਗਲਤ ਤਰੀਕੇ ਨਾਲ, ਇਲੀਗਲ ਤਰੀਕੇ ਨਾਲ ਪਟਾਕੇ ਬਣਾ ਰਹੇ, ਉਸ ਤੇ ਅਸੀਂ ਘੱਟੋ ਘੱਟ 5-6 ਪਰਚੇ ਵੀ ਦੇ ਚੁੱਕੇ ਹਾਂ।
ਸਰ, ਬਹੁਤ ਧੰਨਵਾਦ।
ਸਰ, ਜਿਵੇਂ ਠੀਕ ਲੱਗਦਾ।
ਦੇਖੋ, ਗੱਡੀਆਂ 'ਚ ਜਾਣਾ, ਅੱਗੇ ਦਿੱਲੀ ਗੇਟ ਤੋਂ ਅੱਗੇ ਕੰਜਸਟਡ ਆ ਰਸਤਾ, ਉੱਥੋਂ ਆਪਾਂ ਪੈਦਲ ਹੋ ਜਾਣਾ। ਜਿਹੜੀ ਤੁਹਾਨੂੰ ਇਹ ਲਾਈਨ ਦੀ ਸ਼ੇਪ 'ਚ ਕਹਿ ਰਹੇ ਆਪਾਂ ਉੱਥੇ ਜਾ ਕੇ ਬਣਾਉਣੀ ਹੈ। ਠੀਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੇ ਫੋਰਟਮੈਨ ਮੁੱਦਿਆਂ ਤੋਂ ਆੜ੍ਹਤੀ ਭਰਾਵਾਂ ਵੱਲੋਂ ਸਾਰੇ ਕਿਸਾਨ ਮਜ਼ਦੂਰਾਂ, ਪੰਜਾਬ ਵਾਸੀਆਂ ਦਾ, ਦੇਸ਼ ਵਾਸੀਆਂ ਦਾ ਦੀਵਾਲੀ ਮੁਬਾਰਕ ਹੋਵੇ, ਵਿਸ਼ਵਕਰਮਾ ਮੁਬਾਰਕ ਹੋਵੇ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਰਿਆਂ ਨੂੰ ਆੜ੍ਹਤੀ ਐਸੋਸੀਏਸ਼ਨ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵਾਰ ਰੋਸ਼ਨੀ ਗ੍ਰੀਨ ਦੀਵਾਲੀ ਮਨਾਈ ਜਾਵੇ, ਦੀਵੇ ਜਗਾਏ ਜਾਣ, ਮੋਮਬੱਤੀਆਂ ਜਗਾਏ ਜਾਣ, ਪਟਾਕਿਆਂ ਤੋਂ ਪਰਹੇਜ਼ ਰੱਖਿਆ ਜਾਵੇ, ਸਾਰੇ ਸਭ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ, ਵਾਤਾਵਰਨ ਸਹੀ ਰੱਖਿਆ ਜਾਵੇ। ਅਸੀਂ ਅਰਦਾਸ ਕਰਦੇ ਹਾਂ ਸਾਰੇ ਆੜ੍ਹਤੀ, ਸਾਰੇ ਦੇਸ਼ ਵਾਸੀ, ਪੰਜਾਬੀ ਵਾਸੀਆਂ ਨੂੰ ਤੰਦਰੁਸਤ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,